ਅੱਜ ਤੈਨੂੰ ਟੰਗਣਾ ਨਹੀਂ ਸਰ ਜੀ ਸਰ ਜੀ ਨਹੀਂ ਪੁੱਠਾ ਪੈਰ ਦੇ ਨਾਲ ਰਸਾ ਪਾ ਕੇ ਸਰ ਜੀ ਨਹੀਂ ਓਏ ਅਮਰ ਉੱਠਾ ਸਰ ਜੀ ਪੁੱਤਾ ਉੱਠ ਅਮਰ ਅੰਦਰੋਂ ਰਸਾ ਲਿਆ ਸਰ ਜੀ ਚੁੱਪ ਕਰ ਅਰਜੀ ਬਾਬੇ ਕੀ ਕਰਾ ਹੁਣ ਫਿਰ ਅਰਜੀ ਦਾ ਕੋਈ ਕੁੱਟੋ ਕੁੱਟੀਏ ਤੁਸੀਂ ਅਰਜੀ ਕੰਨ ਭਰਾ ਕੇ ਤੇ ਉਹ ਪਾਪ ਨੇ ਡੰਡੇ ਮਾਰੋ ਤੇ ਟੰਗੀਏ ਨਾ ਤੈਨੂੰ ਅਰਜੀ ਕੰਨ ਭਰਾ ਦੋ ਨਹੀਂ ਨਹੀਂ ਅਰਜੀ ਕੰਨ ਭਰਾ ਦੋ ਤੈਨੂੰ ਟੰਗਣਾ ਹੀ ਆ ਪੁੱਤਰ ਅਰਜੀ ਕੰਨ ਭਰਾ ਦੋ ਕਿਵੇਂ ਅਰਜੀ ਅਰਜੀ ਇਹ ਸ਼ਵਦ ਦੇਣਾ ਇਹ ਸ਼ਵਦ ਦੇਣਾ ਅੰਡਾ ਤੂੰ ਲਿਆਉਂਦਾ ਨਹੀਂ ਗਾ ਤੇ 20 ਰੁਪਏ ਤੂੰ ਅਰ ਜੀ 20 ਰੁਪਏ ਉੱਥੇ ਬਾਹਰ ਚਾਇਨਾ ਹੋਰ ਓਏ ਉੱਧਰ ਜਾਇਓ ਤੂੰ ਅਜ ਨੂੰ ਅਜ ਨੂੰ ਓਏ ਓਥੇ ਰਸਾ ਪਾਉ ਉਤੇ ਲੈ ਲੈ ਉਹ ਲੈ ਆਉਣਾ ਬਾਹਰ ਤੇ ਰੱਤ ਛੋਟਾ ਇਧਰ ਓਏ ਹੁਣ ਅਰ ਜੀ ਅੰਜੂ ਅੰਜੂ ਨੂੰ ਕੀ ਆ ਨਾ ਅੰਜੂ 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 ਖਲਾਰੋ ਕਿੱਧਰ ਚੱਲਾ ਹਾਜੀ ਵਾ ਇਧਰ ਆ ਅੰਜੂ ਵਾ ਤੂੰ ਆਂਡਾ ਨਹੀਂ ਲਿਆ ਕੇ ਦਿੱਤਾ ਹਾਜੀ ਮਾਰੀ ਇਹ ਤੁਹਾਡਾ ਨਹੀਂ

ਔਰਾ ਗਾਲ ਸੁਣ ਹਾਂ ਸਾਜੀ ਅੰਡਾ ਲੈਣਾ ਨਹੀਂ ਤੂੰ ਲੈਉਣਾ ਅੰਡਾ ਜੀ ਲੈਣਾ ਗਾ ਅੰਡਾ ਲੈਉਣਾ ਹਾਂਜੀ ਅੰਡਾ ਲੈ ਲੈ